ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮਾਫ ਕਰਨਾ, ਇਸ ਵਾਰ ਮੈਂ ਸ਼ਹੀਦੀ ਦਿਹਾੜਿਆਂ ਦੀ ਵੀਡੀਓ ਪਾਉਣ ਵਿੱਚ ਥੋੜਾ ਲੇਟ ਹੋ ਗਿਆ, ਦੇਰੀ ਕਰ ਦਿੱਤੀ ਹੈ। ਬਹੁਤ ਸੰਗਤਾਂ ਵਾਰ-ਵਾਰ ਪੁੱਛ ਰਹੀਆਂ ਸਨ, ਤਾਂ ਹੁਣ ਮੈਂ ਹਾਜ਼ਰ ਹੋਇਆ ਤੁਹਾਡੀ ਸੇਵਾ ਵਿੱਚ, ਪਰ ਥੋੜਾ ਲੇਟ। ਸੰਗਤ ਜੀ, ਇਸ ਵਾਰ ਦੋ ਹਜ਼ਾਰ ਪੱਚੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਸ਼ਹੀਦੀ ਦਿਹਾੜੇ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪੁਰਬ ਇਕੱਠੇ ਆ ਰਹੇ ਹੈ। ਇਸ ਵਾਰ ਸਿੱਖ ਕੌਮ ਵੀਹ ਦਸੰਬਰ ਤੋਂ ਲੈ ਕੇ ਤੀਹ ਦਸੰਬਰ ਤੱਕ ਸ਼ਹੀਦੀ ਦਿਹਾੜੇ ਵੀ ਮਨਾਵੇਗੀ ਅਤੇ ਇਹਨਾਂ ਦਿਨਾਂ ਵਿੱਚ ਸਤਾਈ ਦਸੰਬਰ ਦਿਨ ਸ਼ਨੀਵਾਰ ਨੂੰ ਪੋਹ ਸੁਦੀ ਸੱਤਵੀਂ ਦਾ ਦਿਨ ਵੀ ਮਨਾਏਗੀ। ਸਿੱਖ ਕੌਮ ਵਿੱਚ ਪੋਹ ਸੁਦੀ ਸੱਤਵੀਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਮਨਾਇਆ ਜਾਂਦਾ ਹੈ। ਬਟ ਇਸ ਵਾਰ ਪੋਹ ਸੁਦੀ ਸੱਤਵੀਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਆਉਂਦੀ ਹੈ ਸਤਾਈ ਦਸੰਬਰ ਦਿਨ ਸ਼ਨੀਵਾਰ ਨੂੰ। ਅੱਜ ਕੱਲ੍ਹ ਸੰਗਤਾਂ ਵਿੱਚ ਇਸ ਗੱਲ ਦੀ ਦੁਚਿੱਤੀ ਹੈ, ਕਨਫਿਊਜ਼ਨ ਹੈ ਕਿ ਗੁਰੂ ਜੀ ਦੇ ਪਰਿਵਾਰ ਵਿਛੋੜੇ ਵਾਲੇ ਦੁੱਖ ਭਰੇ ਦਿਨਾਂ ਵਿੱਚ ਖੁਸ਼ੀ ਦਾ ਦਿਨ ਕਿਵੇਂ ਮਨਾਈਏ। ਸੰਗਤ ਜੀ, ਸ਼ਹੀਦੀ ਦਿਹਾੜੇ ਵੀ ਗੁਰਾਂ ਦੇ ਜੀਵਨ ਨਾਲ ਸੰਬੰਧਿਤ ਹਨ ਅਤੇ ਉਹਨਾਂ ਦਾ ਆਗਮਨ ਪੁਰਬ ਵੀ ਗੁਰਾਂ ਨਾਲ ਸੰਬੰਧਿਤ ਹੈ। ਅਸੀਂ ਦੋਨੋਂ ਤਿਉਹਾਰ ਹੀ ਮਨਾਵਾਂਗੇ ਤੇ ਦੋਨੋਂ ਹੀ ਮਨਾਉਣੇ ਹਨ। ਗੁਰਬਾਣੀ ਮੁਤਾਬਕ ਅਸਲੀ ਗੁਰਸਿੱਖ ਤਾਂ ਉਹ ਹੀ ਹੈ ਜੋ ਦੋਨੋਂ ਹਾਲਾਤਾਂ ਵਿੱਚ ਇੱਕ ਸਮਾਨ ਰਹਿੰਦਾ ਹੈ। ਇਸ ਕਰਕੇ ਅਸੀਂ ਇਹਨਾਂ ਦਿਨਾਂ ਵਿੱਚ ਦੋਨੋਂ ਤਿਉਹਾਰ ਹੀ ਮਨਾਵਾਂਗੇ। ਗੁਰਬਾਣੀ ਦਾ ਵਾਕ ਹੈ, ਦੁੱਖ ਸੁੱਖ ਦੋਊ ਸਮ ਕਰ ਜਾਣੈ, ਬੁਰਾ ਭਲਾ ਸੰਸਾਰ।
ਮਲਾਰ ਰਾਗ ਦਾ ਸ਼ਬਦ ਹੈ ਗੁਰੂ ਨਾਨਕ ਪਾਤਸ਼ਾਹ ਦਾ। ਦੁੱਖ ਸੁੱਖ ਦੋਊ ਸਮ ਕਰ ਜਾਣੈ, ਬੁਰਾ ਭਲਾ ਸੰਸਾਰ। ਅਰਥਾਤ ਸੰਸਾਰ ਵਿੱਚ ਬੁਰਾ ਭਲਾ ਤਾਂ ਵਾਪਰਦਾ ਹੀ ਰਹਿੰਦਾ ਹੈ, ਪਰ ਜਿਹੜਾ ਕੋਈ ਮਨੁੱਖ ਦੁੱਖ ਅਤੇ ਸੁੱਖ ਵਿੱਚ ਇੱਕ ਸਮਾਨ ਰਹਿੰਦਾ ਹੈ, ਉਹੀ ਕਰਤਾਰ ਦਾ ਪਿਆਰਾ ਹੈ ਤੇ ਉਹ ਹੀ ਸਫਲ ਮਨੁੱਖ ਹੈ। ਗੁਰੂ ਜੀ ਅੱਗੇ ਹੋਰ ਵੀ ਦੱਸਦੇ ਹਨ, ਹਰਖ ਸੋਗ ਤੇ ਰਹਿ ਨਿਆਰੋ, ਨਾਹੀ ਮਾਨ ਅਪਮਾਨਾ। ਗੁਰੂ ਤੇਗ ਬਹਾਦਰ ਜੀ ਸੋਰਠ ਰਾਗ ਵਿੱਚ, ਹਰਖ ਸੋਗ ਤੇ ਰਹਿ ਨਿਆਰੋ, ਨਾਹੀ ਮਾਨ ਅਪਮਾਨਾ। ਅਰਥਾਤ ਜੋ ਮਨੁੱਖ ਖੁਸ਼ੀ ਅਤੇ ਗਮੀ ਤੋਂ ਨਿਆਰਾ ਰਹਿੰਦਾ ਹੈ, ਮਾਣ ਵਡਿਆਈ ਅਤੇ ਨਿਰਾਦਰ ਤੋਂ ਬੇਪਰਵਾਹ ਰਹਿੰਦਾ ਹੈ, ਉਹੀ ਜੀਵ ਰੱਬ ਦੀ ਜੁਗਤੀ ਨੂੰ ਸਮਝ ਸਕਦਾ ਹੈ। ਅੱਗੇ ਫੇਰ ਹੋਰ ਗੁਰੂ ਜੀ ਹੋਰ ਕਹਿੰਦੇ ਹਨ, ਹੋਰ ਫਰਮਾਨ ਕਰਦੇ ਆ, ਦੁੱਖ ਸੁੱਖ ਹੀ ਤੇ ਭਏ ਨਿਰਾਲੇ, ਗੁਰਮੁਖ ਸੀਲ ਸਨਾਹਾ ਹੈ। ਮਾਰੂ ਰਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ। ਦੁੱਖ ਸੁੱਖ ਹੀ ਤੇ ਭਏ ਨਿਰਾਲੇ, ਗੁਰਮੁਖ ਸੀਲ ਸਨਾਹਾ ਹੈ। ਅਰਥਾਤ ਜੋ ਗੁਰਮੁਖ ਦੁੱਖ ਸੁੱਖ ਤੋਂ ਨਿਰਾਲੇ ਰਹਿੰਦੇ ਹਨ, ਸਮਝੋ ਉਹਨਾਂ ਨੇ ਗਿਆਨ ਅਤੇ ਸਮਝਦਾਰੀ ਵਾਲਾ ਲੋਹੇ ਦਾ ਕੋਟ ਪਹਿਨ ਰੱਖਿਆ ਹੈ। ਸਨਾਹ ਕਹਿੰਦੇ ਸੰਜੋ ਨੂੰ, ਸੀਲ ਮਤਲਬ ਪਹਿਨਿਆ ਹੋਇਆ। ਸੋ ਸੰਗਤ ਜੀ, ਇਹ ਸਮਝਦਾਰੀ ਵਾਲਾ ਲੋਹੇ ਦਾ ਕੋਟ ਜਾਂ ਸੰਜੋ ਸਿੱਖਾਂ ਨੇ ਪਹਿਨੀ ਹੋਈ ਹੈ। ਇਹ ਧੀਰਜਤਾ ਅਤੇ ਸਿਦਕ ਦਾ ਕੋਟ ਸਿੱਖ ਕੌਮ ਨੇ ਕਈ ਸਾਲਾਂ ਤੋਂ ਤੇ ਸੈਂਕੜੇ ਸਾਲਾਂ ਤੋਂ, ਜਦੋਂ ਦੀ ਸਿੱਖੀ ਪੈਦਾ ਹੋਈ ਉਦੋਂ ਦਾ ਹੀ ਪਹਿਨਿਆ ਹੋਇਆ। ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਬਹੁਤ ਧੀਰਜ ਅਤੇ ਸਿਦਕ ਦਿੱਤਾ ਹੈ। ਉਹ ਖੁਸ਼ੀ ਗਮੀ ਵਿੱਚ ਵੀ ਆਪਣੇ ਮਨ ਦੀ ਸਥਿਰਤਾ ਬਣਾਈ ਰੱਖਦੇ ਹਨ। ਜਿਸ ਤਰ੍ਹਾਂ ਭਾਈ ਭਿਖਾਰੀ ਜੀ ਦੇ ਘਰ ਪੁੱਤਰ ਦਾ ਵਿਆਹ ਰਚਿਆ ਹੋਇਆ ਸੀ, ਇੱਕ ਪਾਸੇ ਭਾਈ ਭਿਖਾਰੀ ਜੀ ਦਾ ਪੁੱਤਰ ਲਾੜੀ ਲੈ ਕੇ ਘਰ ਆਇਆ, ਲਾੜੀ ਲੈ ਕੇ ਘਰ ਆਇਆ ਸੀ ਅਤੇ ਦੂਜੇ ਪਾਸੇ ਇੱਕ ਕੋਨੇ ਵਿੱਚ ਬੈਠੇ ਭਾਈ ਭਿਖਾਰੀ ਜੀ ਤੱਪੜ ਸੀ ਰਹੇ ਸਨ। ਲੋਕਾਂ ਨੇ ਪੁੱਛਿਆ, ਭਾਈ ਜੀ, ਇਹ ਖੁਸ਼ੀ ਵਿੱਚ ਮਰਨੇ ਵਾਲਾ ਕੰਮ ਕਿਉਂ ਕਰੀ ਜਾਂਦੇ ਹੋ?
ਤਾਂ ਭਾਈ ਸਾਹਿਬ ਜੀ ਨੇ ਕਿਹਾ, ਥੋੜੀ ਦੇਰ ਨੂੰ ਮੇਰੇ ਪੁੱਤਰ ਦੀ ਮੌਤ ਹੋ ਜਾਣੀ ਹੈ ਅਤੇ ਉਦੋਂ ਭੋਏ ਉੱਤੇ ਬੈਠਣ ਵਾਸਤੇ, ਧਰਤੀ ਉੱਤੇ ਬੈਠਣ ਵਾਸਤੇ ਇਹ ਸੱਥਰ ਕੰਮ ਆਵੇਗਾ। ਸੋ ਸੰਗਤ ਜੀ, ਸਿੱਖਾਂ ਦੇ ਜੀਵਨ ਵਿੱਚ ਵੀ ਐਸੇ ਕਈ ਮੌਕੇ ਆਉਂਦੇ ਹਨ ਜਦੋਂ ਉਹਨਾਂ ਦੀ ਖੁਸ਼ੀ ਗਮੀ ਵਿੱਚ ਬਦਲ ਜਾਂਦੀ ਹੈ। ਸਿੱਖ ਇਤਿਹਾਸ ਵਿੱਚ ਵੀ ਐਸੇ ਕਈ ਮੌਕੇ ਆਉਂਦੇ ਹਨ ਜਦੋਂ ਸਿੱਖ ਇਤਿਹਾਸ ਜਦੋਂ ਸਿੱਖ ਇਤਿਹਾਸ ਦੇ ਪੰਨੇ ਖੁਸ਼ੀਆਂ ਦੀਆਂ ਗੱਲਾਂ ਕਰਦੇ ਕਰਦੇ ਸੈਂਕੜੇ ਸਿੱਖਾਂ ਦੇ ਸ਼ਹੀਦ ਹੋਣ ਦੀਆਂ ਗੱਲਾਂ ਕਰਨ ਲੱਗ ਜਾਂਦੇ ਹਨ। ਸਾਡਾ ਇਤਿਹਾਸ ਇਹੋ ਜਿਹੀਆਂ ਗੱਲਾਂ ਦੇ ਨਾਲ ਭਰਿਆ ਪਿਆ, ਇਹੋ ਜਿਹੀਆਂ ਜੁਗਤੀਆਂ ਤੇ ਗਿਆਨ ਤੇ ਸਿਦਕ ਧੀਰਜ ਵਾਲੀਆਂ ਗੱਲਾਂ ਨਾਲ ਭਰਿਆ ਪਿਆ। ਜਦੋਂ ਅਨੰਦਪੁਰ ਵਿੱਚ ਲਾਡੀਆਂ ਬਾਡੀਆਂ ਕਰਦੇ ਗੁਰੂ ਜੀ ਦੇ ਲਾਡਲੇ ਸਾਹਿਬਜ਼ਾਦੇ ਅਚਾਨਕ ਹੀ ਸਿਰਸਾ ਨਦੀ ਦੀ ਧਾਰਾ ਵਿੱਚ ਉਤਰ ਜਾਂਦੇ ਹਨ। ਜਦੋਂ ਉਹ ਠੰਡ ਵਿੱਚ ਠੁਰ ਠੁਰ ਕਰਦੇ ਠੰਡੇ ਬੁਰਜ ਵਿੱਚ ਪਹੁੰਚ ਜਾਂਦੇ ਹਨ। ਜਦੋਂ ਉਹਨਾਂ ਨੂੰ ਦੀਵਾਰ ਵਿੱਚ ਖੜੇ ਕਰਕੇ ਉਹਨਾਂ ਦੇ ਗੋਡੇ ਤੇਸੀਆਂ ਦੇ ਨਾਲ ਛਿੱਲ ਦਿੱਤੇ ਜਾਂਦੇ ਹਨ। ਜਦੋਂ ਅਚਾਨਕ ਹੀ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਜਾਂਦੇ ਹਨ। ਜਦੋਂ ਉਹ ਇੱਕ ਇੱਕ ਕਰਕੇ ਲੱਖਾਂ ਜ਼ਾਲਮਾਂ ਦੀਆਂ ਤਲਵਾਰਾਂ ਸਾਹਮਣੇ ਹਿੱਕ ਡਾਹ ਕੇ ਯੁੱਧ ਲੜਦੇ ਹਨ। ਜਦੋਂ ਮੋਮਨ ਦਿਲ ਅਖਵਾਉਣ ਵਾਲੇ ਲੱਖਾਂ ਮੁਸਲਮਾਨ ਜ਼ਾਲਮਾਂ ਨੇ ਮੇਰੇ ਗੁਰੂ ਦੇ ਲਾਡਲਿਆਂ ਦੀਆਂ ਛਾਤੀਆਂ ਨੂੰ ਤੀਰਾਂ ਨਾਲ ਵਿੰਨ੍ਹ ਦਿੱਤਾ ਸੀ। ਇਹੋ ਜਿਹੇ ਇਤਿਹਾਸਕ ਪੱਖ ਸਾਡੇ ਸਾਹਮਣੇ ਵਾਰ-ਵਾਰ ਆ ਖੜੇ ਹੁੰਦੇ ਹਨ, ਸਾਡੇ ਨਿੱਜੀ ਜੀਵਨ ਵਿੱਚ ਵੀ ਤੇ ਸਾਡੇ ਇਤਿਹਾਸ ਵਿੱਚ ਵੀ। ਸੰਗਤ ਜੀ, ਅੱਜ ਸਾਡੇ ਸਾਹਮਣੇ ਵੀ ਉਹੀ ਹੀ ਦਿਨ ਆ ਖੜਾ ਹੋਇਆ ਹੈ। ਅਸੀਂ ਇੱਕ ਪਾਸੇ ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਸਾਹਿਬਜ਼ਾਦਿਆਂ ਅਤੇ ਸ਼ਹੀਦ ਸਿੰਘਾਂ ਨੂੰ ਆਪਣੇ ਸੱਜਲ ਨੈਣਾਂ ਨਾਲ ਸ਼ਰਧਾਂਜਲੀਆਂ ਦੇ ਰਹੇ ਹੋਵਾਂਗੇ, ਸ਼ਰਧਾਂਜਲੀਆਂ ਦੇ ਰਹੇ ਹੋਵਾਂਗੇ ਅਤੇ ਇੱਕ ਪਾਸੇ ਇਹਨਾਂ ਦਿਨਾਂ ਵਿੱਚ ਹੀ ਅਸੀਂ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅਵਤਾਰ ਪੁਰਬ ਮਨਾ ਰਹੇ ਹੋਵਾਂਗੇ।
ਸੰਗਤ ਜੀ, ਇਹ ਸਿੱਖਾਂ ਦੇ ਦਰਿਆ ਦਿਲ ਅਤੇ ਸਿਦਕ ਦੀ ਹੀ ਗੱਲ ਹੈ ਕਿ ਸਿੱਖ ਕੌਮ ਇੱਕ ਪਾਸੇ ਦਰਦ ਵਿੱਚ ਭਿੱਜ ਕੇ ਚਮਕੌਰ ਸਾਹਿਬ ਵਿਖੇ ਅਤੇ fatehgarhsahib ਵਿਖੇ ਸ਼ਹੀਦੀ ਦਿਹਾੜਿਆਂ ਦੀਆਂ ਤਿਆਰੀਆਂ ਕਰ ਰਹੀਆਂ ਹਨ ਅਤੇ ਇੱਕ ਪਾਸੇ ਸਿੱਖ ਕੌਮ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਵਿੱਚ ਪ੍ਰਭਾਤ ਫੇਰੀਆਂ ਕੱਢ ਰਹੀਆਂ, ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣ ਦੀਆਂ ਤਿਆਰੀਆਂ ਕਰ ਰਹੀਆਂ ਹਨ। ਬਸ ਸੰਗਤ ਜੀ, ਸਿੱਖ ਕੌਮ ਦੀ ਅਤੇ ਸਿੱਖ ਇਤਿਹਾਸ ਦੀ ਇਹੋ ਹੀ ਮਹਾਨਤਾ ਹੈ। ਸਿੱਖ ਹਮੇਸ਼ਾ ਆਪਣੇ ਗੁਰੂ ਦੇ ਆਸ਼ਿਆਂ ਉੱਤੇ ਚੱਲਦਾ ਹੈ, ਜਿਵੇਂ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਜਾਂ ਫਿਰ ਹਰਖ ਸੋਗ ਤੇ ਰਹਿ ਨਿਆਰੋ। ਬਸ ਸਿੱਖੀ ਦਾ ਇਹੋ ਹੀ ਫਲਸਫਾ ਹੈ। ਸੰਗਤ ਜੀ, ਹੁਣ ਬੇਨਤੀ ਇਹ ਹੈ ਕਿ ਜਿਸ ਤਰ੍ਹਾਂ ਆਪਾਂ ਹਰ ਸਾਲ ਸ਼ਹੀਦੀ ਦਿਹਾੜਿਆਂ ਵਿੱਚ ਰਾਤ ਨੂੰ ਭੋਇੰ ਉੱਤੇ ਸੌਂਦੇ ਹਾਂ, ਇਸ ਵਾਰ ਵੀ ਆਪਾਂ ਇਹਨਾਂ ਦਿਨਾਂ ਵਿੱਚ ਰਾਤ ਨੂੰ ਭੋਇੰ ਆਸਣ ਕਰਾਂਗੇ, ਪਰ ਇਸ ਵਾਰ ਆਪਾਂ ਵੀਹ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਨਹੀਂ ਕਰਾਂਗੇ। ਮਤਲਬ ਮੈਂ ਨਹੀਂ ਕਰੂੰਗਾ, ਤੁਸੀਂ ਵੀ ਫੋਲੋ ਕਰਨਾ ਤਾਂ ਜ਼ਰੂਰ ਕਰੋ। ਇਸ ਵਾਰ ਵੀ ਆਪਾਂ ਭੋਇੰ ਆਸਣ ਕਰਾਂਗੇ, ਬਟ ਇਸ ਵਾਰ ਆਪਾਂ ਇੱਕੀ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਭੋਇੰ ਆਸਣ ਕਰਾਂਗੇ, ਯਾਨੀ ਕਿ ਸੰਡੇ ਟੂ ਸੰਡੇ। ਇੱਕੀ ਤਰੀਕ ਦਾ ਸੰਡੇ ਆ, ਨੈਕਸਟ ਸੰਡੇ ਅਠਾਈ ਦਸੰਬਰ ਦਾ। ਇੱਕੀ ਤੋਂ ਲੈ ਕੇ ਬਾਈ ਦਸੰਬਰ ਤੱਕ ਭੋਇੰ ਆਸਣ ਕਰਾਂਗੇ, ਯਾਨੀ ਕਿ ਸੰਡੇ ਟੂ ਸੰਡੇ ਭੋਇੰ ਆਸਣ ਕਰਾਂਗੇ। ਸੰਗਤ ਜੀ, ਇਹਨਾਂ ਦਿਨਾਂ ਵਿੱਚ ਅਸੀਂ ਗੁਰਬਾਣੀ ਵਿੱਚੋਂ ਕੋਈ ਵੀ ਪਾਠ ਕਰ ਸਕਦੇ ਹਾਂ। ਕਈ ਪੁੱਛਦੇ ਹਨ ਕਿ ਭਾਜੀ ਕਿਹੜਾ ਪਾਠ ਕਰਨਾ ਸ਼ਹੀਦੀ ਦਿਹਾੜਿਆਂ 'ਚ? ਕੋਈ ਵੀ ਪਾਠ ਕਰ ਸਕਦੇ ਹੋ ਇਹਨਾਂ ਦਿਨਾਂ ਵਿੱਚ ਤੁਸੀਂ। ਆਸਣ ਭੋਏਂ ਰੱਖਣਾ ਰਾਤ ਨੂੰ, ਬਸ ਧਰਤੀ ਤੇ ਸੌਣਾ, ਪਾਠ ਜੋ ਮਰਜ਼ੀ ਕਰੋ। ਜਪਜੀ ਸਾਹਿਬ ਦੇ ਪਾਠ ਵੀ ਕਰ ਸਕਦੇ ਹਾਂ ਅਸੀਂ, ਜਪਜੀ ਸਾਹਿਬ ਦੇ ਪਾਠ ਵੀ ਕਰ ਸਕਦੇ ਹਾਂ, ਸੁਖਮਨੀ ਸਾਹਿਬ ਵੀ ਕਰ ਸਕਦੇ ਹਾਂ, ਜਾਂ ਫਿਰ ਆਸਾ ਦੀ ਵਾਰ ਵੀ ਕਰ ਸਕਦੇ ਹਾਂ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਆਸਾ ਦੀ ਵਾਰ ਬਹੁਤ ਪਿਆਰੀ ਹੈ। ਇਸ ਕਰਕੇ ਤਾਂ ਉਹਨਾਂ ਨੇ ਵਰਦੇ ਮੀਂਹ ਹਨੇਰੀ ਵਿੱਚ ਅਤੇ ਚਲਦੇ ਅੰਧਾ ਧੁੰਦ ਯੁੱਧ ਵਿੱਚ ਵੀ ਸਰਸਾ ਨਦੀ ਕਿਨਾਰੇ ਬੈਠ ਕੇ ਆਸਾ ਦੀ ਵਾਰ ਦਾ ਕੀਰਤਨ ਸੁਣਿਆ ਸੀ।
ਸੋ ਸੰਗਤ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਬਿਨਾਂ ਤੁਸੀਂ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਵੀ ਬਾਣੀ ਪੜ੍ਹ ਸਕਦੇ ਹੋ, ਕੋਈ ਬੰਦਿਸ਼ ਨਹੀਂ ਹੈ। ਪਰ ਸੰਗਤ ਜੀ, ਇਹਨਾਂ ਦਿਨਾਂ ਵਿੱਚ ਤੁਸੀਂ ਜੋ ਵੀ ਕਰਮ ਕਰੋ, ਪੂਰੀ ਸ਼ਿੱਦਤ ਅਤੇ ਸ਼ਰਧਾ ਨਾਲ ਕਰੋ। ਕਿਸੇ ਵਾਦ ਵਿਵਾਦ ਵਿੱਚ ਨਹੀਂ ਪੈਣਾ, ਦੁਬਿਧਾ ਵਿੱਚ ਨਹੀਂ ਪੈਣਾ, ਨਿਰਮਲ ਕਰਮ ਕਰਨ ਵਾਲਾ ਸਿੱਖ ਬਣ ਕੇ ਰਹਿਣਾ। ਆਪਣੇ ਦਿਮਾਗ ਵਿੱਚ ਦੁੱਖ ਤੇ ਸੁੱਖ ਵਿੱਚ ਇੱਕ ਸਮਾਨ ਰਹਿਣ ਦੀ ਚਿੱਪ ਫਿੱਟ ਕਰ ਲਿਓ। ਲੜਾਈ ਝਗੜਿਆਂ ਵਿੱਚ ਨਾ ਪਿਓ। ਤੁਹਾਨੂੰ ਗੁਰੂ ਜੀ ਤੁਹਾਨੂੰ, ਤੁਹਾਡਾ ਗੁਰੂ ਤੁਹਾਨੂੰ ਦੇਖ ਰਿਹਾ ਹੋਏਗਾ। ਬਸ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ। ਦੁੱਖ ਅਤੇ ਸੁੱਖ ਦੀ ਸਾਂਝੀ ਹੂਕ ਨਾਲ ਤੁਹਾਡਾ ਆਪਣਾ ਵੀਰ ਅਮਰੀਕ ਸਿੰਘ ਸਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।